ਬਾਬਾ ਰਵਿਦਾਸ ਜੀ ਕਹਿੰਦੇ ਤੇਰਾ ਪੁੱਤ ਮੰਨਾ, ਮੰਨਾ ਨਹੀਂ ਦੀਦਾ ਕਿਤੇ, ਮੰਨੇ ਨੂੰ ਆਵਾਜ਼ ਮਾਰਨਾ, ਮੰਨਾ ਆ ਕੇ ਸੇਵਾ ਕਰੇ, ਪ੍ਰਸ਼ਾਦਾ ਤੇ ਛਕਾਂਗੇ, ਪਰ ਸਾਡਾ ਚਿੱਤ ਕਰਦਾ ਵੀ ਥਾਲੇ 'ਚ ਪ੍ਰਸ਼ਾਦਾ ਮੰਨਾ ਪਾਵੇ, ਮੰਨਾ ਥਾਲੇ 'ਚ ਪ੍ਰਸ਼ਾਦਾ ਪਾਵੇ। ਹੁਣ ਬੀਬੀ ਕਰਮੋ ਨੇ ਜਦੋਂ ਸੁਣਿਆ ਨਾ ਵੀ ਬਾਰ-ਬਾਰ ਪਾਤਸ਼ਾਹ ਕਹਿ ਰਹੇ ਨੇ ਮੰਨਾ ਆਵੇ, ਮਨ ਦੇ ਵਿੱਚ ਚਾਅ ਸੀ ਪਾਤਸ਼ਾਹ ਨੂੰ ਪ੍ਰਸ਼ਾਦਾ ਛਕਾਉਣਾ, ਪੁੱਤ ਅੰਦਰ ਮਰਿਆ ਪਿਆ, ਗੁਰਦੇਵ ਕਹਿ ਰਹੇ ਨੇ ਵੀ ਪੁੱਤ ਦੇ ਹੱਥੋਂ ਪ੍ਰਸ਼ਾਦਾ ਛਕਣਾ, ਇੱਕ ਮਾਂ ਦੇ ਦਿਲ ਤੇ ਕੀ ਬੀਤੀ ਹੋਵੇਗੀ। ਬੀਬੀ ਕਰਮੋ ਜਿਹੜੀਆਂ ਸਵੇਰ ਦੀਆਂ ਆਪਣੀਆਂ ਮਮਤਾ ਦੀਆਂ ਸੱਧਰਾਂ ਨੂੰ ਦਵਾ ਕੇ ਬੈਠੀ ਹੈ ਵੀ ਗੁਰਦੇਵ ਦੀ ਸੇਵਾ 'ਚ ਕੋਈ ਕਮੀ ਨਹੀਂ ਰਹਿਣੀ ਚਾਹੀਦੀ। ਪਾਤਸ਼ਾਹਾਂ ਦੇ ਪਾਤਸ਼ਾਹ ਭਗਤ ਰਵਿਦਾਸ ਮਹਾਰਾਜ ਜੀ ਦੇ ਅੱਗੇ ਰੋ ਰੋ ਕੇ ਇੱਕ ਮਾਂ ਦੀ ਮਮਤਾ ਆਪਣੇ ਦੁੱਖ ਨੂੰ ਇਉਂ ਬਿਆਨ ਕਰਦੀ।
ਹੱਥ ਜੋੜ ਕੇ ਖੜ ਗਈ ਕਰਮਾ, ਹੱਥ ਜੋੜ ਕੇ ਖੜ ਗਈ ਕਰਮਾ, ਤੂੰ ਹੀ ਕਰਮ ਕਮਾ ਦਾਤਾ, ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ। ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ। ਹੱਸਦਾ ਖੇਡਦਾ ਦੌੜਦਾ ਭੱਜਦਾ ਹੁਣੇ ਹੀ ਸੇਵ ਕਮਾਉਂਦਾ ਸੀ, ਤੁਹਾਡੇ ਆਉਣ ਦਾ ਚਾਅ ਸੀ ਡਾਢਾ, ਦਿਲ ਤੋਂ ਖੁਸ਼ੀ ਮਨਾਉਂਦਾ ਸੀ। ਤੁਹਾਡੇ ਆਉਣ ਦਾ ਚਾਅ ਸੀ ਡਾਢਾ, ਦਿਲ ਤੋਂ ਖੁਸ਼ੀ ਮਨਾਉਂਦਾ ਸੀ।
ਪਤਾ ਨਹੀਂ ਕਿਉਂ ਪਾਸਾ ਵਟਿਆ, ਪਤਾ ਨਹੀਂ ਕਿਉਂ ਪਾਸਾ ਵਟਿਆ, ਬੈਠਾ ਮੂੰਹ ਫੁਲਾ ਦਾਤਾ।
ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ। ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ।
ਵਾਜਾਂ ਮਾਰੀਆਂ ਬੜਾ ਬੁਲਾਇਆ, ਵਾਜਾਂ ਮਾਰੀਆਂ ਬੜਾ ਬੁਲਾਇਆ, ਉਸ ਹੁੰਗਾਰਾ ਭਰਿਆ ਨਾ। ਅੱਗ ਦੇ ਅਥਰੂ ਪੀ ਕੇ ਰਹਿ ਗਈ, ਤਰਸ ਉਸ ਨੇ ਕਰਿਆ ਨਾ। ਅੱਗ ਦੇ ਅਥਰੂ ਪੀ ਕੇ ਰਹਿ ਗਈ, ਤਰਸ ਉਸ ਨੇ ਕਰਿਆ ਨਾ।
ਹੋ ਖੁਸ਼ੀਆਂ ਦੇ ਵਿੱਚ ਗਮੀਆਂ ਆਈਆਂ, ਖੁਸ਼ੀਆਂ ਦੇ ਵਿੱਚ ਗਮੀਆਂ ਆਈਆਂ, ਕਿਹੜੀ ਹੋਈ ਖਤਾ ਦਾਤਾ।
ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ। ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ। ਪੁੱਤਰਾਂ ਬਾਝੋਂ ਮਾਵਾਂ ਸੁੰਨੀਆਂ, ਪੁੱਤਰਾਂ ਬਾਝੋਂ ਮਾਵਾਂ ਸੁੰਨੀਆਂ, ਜੱਗ ਦੇ ਲੋਕੀ ਕਹਿੰਦੇ ਨੇ। ਆਵਾਜ਼ ਮਾਰੀ ਤੇ ਪੁੱਤ ਨਾ ਬੋਲੇ, ਦਿਲ ਨੂੰ ਡੋਬੂ ਪੈਂਦੇ ਨੇ। ਆਵਾਜ਼ ਮਾਰੀ ਤੇ ਪੁੱਤ ਨਾ ਬੋਲੇ, ਦਿਲ ਨੂੰ ਡੋਬੂ ਪੈਂਦੇ ਨੇ।
ਥੋਡੀ ਆਵਾਜ਼ ਕਿਤੇ ਜੇ ਸੁਣ ਜੇ, ਥੋਡੀ ਆਵਾਜ਼ ਕਿਤੇ ਜੇ ਸੁਣ ਜੇ, ਤੂੰ ਹੀ ਦੇਖ ਬੁਲਾ ਦਾਤਾ।
ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ। ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ।
ਉਹਨੇ ਮੁੜਨਾ ਕਿ ਨਹੀਂ ਮੁੜਨਾ, ਉਹਨੇ ਮੁੜਨਾ ਕਿ ਨਹੀਂ ਮੁੜਨਾ, ਇਹ ਤਾਂ ਤੂੰ ਹੀ ਜਾਣਦਾ ਏ। ਮੇਰੇ ਘਰ ਵਿੱਚ ਸਤਿਗੁਰ ਆਇਆ, ਵੇਲਾ ਖੁਸ਼ੀ ਮਨਾਉਣ ਦਾ ਏ। ਮੇਰੇ ਘਰ ਵਿੱਚ ਸਤਿਗੁਰ ਆਇਆ, ਵੇਲਾ ਖੁਸ਼ੀ ਮਨਾਉਣ ਦਾ ਏ।
ਤੇਰੀ ਰਹਿਮਤ ਤੱਕ ਭੁੱਲਾ ਰਾਈ, ਤੇਰੀ ਰਹਿਮਤ ਤੱਕ ਭੁੱਲਾ ਰਾਈ,
ਤੇ ਸੰਗਤ ਵਿੱਚ ਗਿਆ ਦਾਤਾ, ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ। ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ। ਮੰਨਾ ਪੁੱਤ ਮੇਰਾ ਰੁੱਸ ਗਿਆ ਏ, ਤੂੰ ਹੀ ਕਿਤੇ ਮਨਾ ਦਾਤਾ।
ਪਾਤਸ਼ਾਹਾਂ ਦੇ ਪਾਤਸ਼ਾਹ ਰਵਿਦਾਸ ਜੀ ਮਹਾਰਾਜ ਕਹਿਣ ਲੱਗੇ, ਬੀਬੀ ਕਰਮੋ, ਮੰਨਾ ਨਹੀਂ ਦੀਦਾ, ਤੇਰਾ ਪੁੱਤ ਨਹੀਂ ਦੀਦਾ। ਹੁਣ ਇੱਕ ਮਾਂ ਜਿਹੜੀ ਸਵੇਰ ਦੀ ਆਪਣੀ ਮਮਤਾ ਨੂੰ ਆਪਣੇ ਅੰਦਰ ਲੁਕੋ ਕੇ ਬੈਠੀ। ਗੁਰਬਾਣੀ ਦੇ ਵਿੱਚ ਫਰਮਾਨ ਹੈ, ਜਨਨੀ ਗਰਭ ਪਾਲਤੀ ਸੁਤ ਕੀ ਕਰ ਆਸਾ। ਮਾਵਾਂ ਦਾ ਪੁੱਤਾਂ ਦੇ ਨਾਲ ਪ੍ਰੇਮ ਬੜਾ ਹੁੰਦਾ। ਇਹ ਰਿਸ਼ਤੇ ਇਸ ਤਰੀਕੇ ਦੇ ਨਾਲ ਬਣਾਏ ਨੇ, ਕਦੇ ਪਰਖ ਕੇ ਦੇਖ ਲਿਓ। ਮਾਵਾਂ ਨੂੰ ਪੁੱਤ ਪਿਆਰੇ ਹੁੰਦੇ ਨੇ, ਪਿਓਾਂ ਨੂੰ ਧੀਆਂ ਪਿਆਰੀਆਂ ਹੁੰਦੀਆਂ। ਗੁਰਬਾਣੀ ਕਹਿੰਦੀ ਹੈ ਵੀ ਜਿਹੜੀ ਜਨਨੀ ਹੈ ਉਹਨੂੰ ਸੁੱਤ ਦੀ ਬੜੀ ਪ੍ਰੇਮ ਦੀ ਭਾਵਨਾ ਹੈ, ਜਿਹੜਾ ਬਾਪ ਹੈ ਉਹਨੂੰ ਧੀ ਦੇ ਨਾਲ, ਬਾਲ ਕੰਨਿਆ ਕੋ ਬਾਪ ਪਿਆਰਾ। ਧੀਆਂ ਨੂੰ ਪਿਓ ਦੇ ਨਾਲ ਪ੍ਰੇਮ ਹੁੰਦਾ, ਪੁੱਤਾਂ ਨੂੰ ਮਾਵਾਂ ਦੇ ਨਾਲ, ਮਾਵਾਂ ਨੂੰ ਪੁੱਤਾਂ ਦੇ ਨਾਲ। ਹੁਣ ਜਿਹੜੀ ਮਾਂ ਨੇ 9 ਮਹੀਨੇ ਗਰਭ ਦੇ ਵਿੱਚ ਪੁੱਤ ਰੱਖਿਆ ਹੋਵੇ, ਦੁੱਖ ਸਹੇ ਹੋਣ, ਬੜੀਆਂ ਅਰਦਾਸਾਂ ਕਰ ਕਰਕੇ ਲਾਡਾਂ ਦੇ ਨਾਲ, ਚਾਵਾਂ ਦੇ ਨਾਲ ਉਹਨੂੰ ਪਾਲ ਰਹੀ ਹੋਵੇ, ਤੇ ਯਕਦਮ ਉਹ ਪੁੱਤ ਅੱਖਾਂ ਦੇ ਸਾਹਮਣੇ ਜਹਾਨ ਛੱਡ ਦਵੇ, ਉਹ ਮਾਂ।